ਰੋਜ਼ ਅਸੀਂ ਲੋਕਾਂ ਨੂੰ ਉਹ ਰਾਤ ਨੂੰ ਆਉਣ ਲਈ ਸਾਰੇ ਪਹਿਰਾ ਦੇ ਰਹੇ ਹਾਂ। ਤਾਂ ਕੱਲ ਦੀ ਜਿਹੜੀ ਪੋਜੀਸ਼ਨ ਸੀ, ਪਰਸੋਂ ਦੀ ਪੋਜੀਸ਼ਨ ਸੀ ਕਿ ਰਾਤ ਨੂੰ ਇਹਨਾਂ ਨੇ ਬੱਸਾਂ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ, ਫੋਰਸ ਇਕੱਠੀ ਕਰਨੀ ਸ਼ੁਰੂ ਕਰਤੀ। ਤਾਂ ਉਹ ਜਦੋਂ ਮੈਨੂੰ ਇਹ ਲੱਗਦਾ ਸਾਡੇ ਕੋਲ ਜਿਹੜੇ ਮੈਸੇਜ ਆਏ ਪਰਿਵਾਰਾਂ ਵੱਲੋਂ, ਤਾਂ ਉਹਨਾਂ ਨੇ ਕਿਹਾ ਵੀ ਲਓ ਚਾਬੀਆਂ, ਅਸੀਂ ਨਹੀਂ ਜਾਂਦੇ, ਜਿਹੜਾ ਸਾਡਾ ਬਜ਼ੁਰਗ ਆਗੂ ਮਰਨ ਵਰਤ ਤੇ ਬੈਠਾ ਹੈ, ਅਸੀਂ ਇੱਥੋਂ ਬੱਸਾਂ ਉਹਨਾਂ ਪੁਲਿਸ ਲਈ ਕਾਹਦੇ ਵਾਸਤੇ ਲੈ ਕੇ ਜਾਵਾਂਗੇ? ਇੱਥੋਂ ਤੱਕ ਕੁਝ ਮੁਲਾਜ਼ਮਾਂ ਨੇ ਵੀ ਕਿਹਾ ਵੀ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ, ਸਾਡੇ ਉੱਥੇ ਪਰਿਵਾਰ ਬੈਠੇ ਨੇ, ਅਸੀਂ ਤਾਂ ਨਹੀਂ ਇਹ ਕੁਝ ਕਰ ਸਕਦੇ। ਤਾਂ ਉਸ ਰਾਤ ਨੂੰ ਫਿਰ ਸਰਕਾਰ ਨੂੰ ਪਿੱਛੇ ਹਟਣਾ ਪਿਆ। ਕੱਲ ਫੇਰ ਉਹਨਾਂ ਨੇ ਹਮਲਾ ਬੋਲਣ ਦੀ ਕੋਸ਼ਿਸ਼ ਕੀਤੀ। ਕੱਲ ਤਾਂ ਜਿਹੜੀ ਰਿਪੋਰਟ ਹੈ, 4 ਤੋਂ 5000 ਮੁਲਾਜ਼ਮ ਆਪਣਾ ਪੁਲਿਸ ਲਾਈਨ ਦੇ ਵਿੱਚ, ਪਟਿਆਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਪਾਤੜਾਂ ਦੇ ਵਿੱਚ, ਜਿੰਨੇ ਬਾਕੀ ਰੈਸਟੋਰੈਂਟ ਹੈ ਜਾਂ ਹਵੇਲੀਆਂ ਵਰਗੇ ਦੇ ਨਾਂ ਤੇ, ਉਹਨਾਂ ਨੇ ਆਪਦੇ ਸਾਰੇ ਅਫਸਰ ਇੱਥੇ ਇਕੱਠੇ ਕੀਤੇ ਆ। ਖਨੌਰੀ ਤੇ ਕਾਬੜਾ ਇੱਕ ਉਹ ਜਿਹੜੀਆਂ ਬੈਨਾਂ ਸੀ ਪਾਣੀ ਦੀਆਂ ਵਿਛਾੜਾਂ, ਉਹ ਆਪਣੇ ਗੋਲੇ ਦਾਗਣ ਵਾਲੀਆਂ ਜਾਂ ਹੋਰ ਇੱਥੋਂ ਸਾਡੇ ਟ੍ਰੇਨ ਟਰਾਲੀਆਂ ਉਠਾਉਣ ਵਾਲੀਆਂ, ਉਹ ਸਾਰੀ ਮਸ਼ੀਨਰੀ ਖਨੌਰੀ ਤੇ ਲਿਆਏ। ਪਰ ਜਦੋਂ ਇਧਰਲੇ ਪਾਸੇ ਕਿਸਾਨਾਂ ਨੂੰ ਪਤਾ ਲੱਗਿਆ, ਕਿਸਾਨ ਵੀ ਹਰਕਤ ਚ ਆਏ। ਅਸੀਂ ਆਪਦਾ ਜਿਹੜਾ ਘੇਰਾ ਜਿੱਥੇ 2 ਦੀ ਦਾ ਸੀ, ਉਹ 3 ਦਾ ਬਣਾਇਆ। ਡੱਲੇਵਾਲ ਸਾਹਿਬ ਨੂੰ ਸਾਨੂੰ ਪੋਜੀਸ਼ਨ ਸੀ ਵੀ ਇਹ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਠਾ ਜਾ ਸਕਦੇ ਆ। ਤਾਂ ਉਹ ਜਦੋਂ ਇੱਕ ਪੰਜਾਬ ਬੰਦ ਸੀ, ਸਾਰਾ ਪੰਜਾਬ ਸੜਕਾਂ ਤੇ ਬੈਠਾ ਸੀ। ਅਸੀਂ ਤਾਂ ਕਹਿੰਦੇ ਸਿਆਣਪ ਹੀ ਆ, ਜੇ ਸਰਕਾਰ ਇਸ ਸਥਿਤੀਆਂ ਨੂੰ ਭਾਫ ਕੇ ਹੋਏ ਪਿੱਛੇ ਹਟੀ ਹੈ ਤੇ ਉਧਰ ਸੁਪਰੀਮ ਕੋਰਟ 'ਚ ਪੱਖ ਰੱਖਿਆ, ਤਾਂ ਅਸਲ ਹੱਲ ਤਾਂ ਪਾਰਲੀਮੈਂਟ ਦਾ ਨਾ ਬੀਜੇਪੀ ਨਾਲ ਆ। ਸੁਪਰੀਮ ਕੋਰਟ ਨਾਲ ਤਾਂ ਸਾਡਾ ਕੋਈ ਰੱਟਾ ਹੀ ਨਹੀਂ। ਸੁਪਰੀਮ ਕੋਰਟ ਕੋਈ ਸਖਤੀ ਵਰਤੇ, ਨਰਮੀ ਵਰਤੇ, ਉਹ ਆਪਦਾ ਪੱਖ ਰੱਖਿਆ ਨਾ ਰੱਖਿਆ, ਤਾਂ ਉਹ ਮੈਨੂੰ ਲੱਗਦਾ ਜਿੰਨਾ ਕੁ ਉਹਨੇ ਸਟੈਂਡ ਲੈਤਾ, ਉਹ ਸਟੈਂਡ ਦੇ ਵਿੱਚ ਉਹਨਾਂ ਨਾਲ ਤਾਂ ਗੱਲਬਾਤ ਚੱਲ ਰਹੀ ਹੈ, ਤਾਂ ਛੇਤੀ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਹੱਲ ਲਈ ਤਾਂ ਬੀਜੇਪੀ, ਕੇਂਦਰ ਸਰਕਾਰ ਚੁੱਪ ਤੋੜੂਗੀ, ਕਿਉਂਕਿ ਅੱਜ 36ਵੇਂ ਦਿਨ ਚ ਮਰਨ ਵਰਤ ਹੈ ਡੱਲੇਵਾਲ ਸਾਹਿਬ ਦਾ। 36 ਦਿਨ ਕੋਈ ਥੋੜੇ ਨਹੀਂ ਹੁੰਦੇ ਕਹਿਣ ਨੂੰ ਹੈ। ਤਾਂ ਜੇ ਇਹਨਾਂ ਦੇ ਡੰਗ ਗਿਣਨੇ ਹੋਣ ਤਾਂ 100 ਤੋਂ ਵੀ ਟੱਪ ਗਏ। ਕਈ ਤਾਂ ਇਹੋ ਜਿਹੇ ਹੁੰਦੇ ਨੇ 24 ਘੰਟਿਆਂ 'ਚ ਚਾਰ ਚਾਰ ਵਾਰੀ ਖਾਣਾ ਖਾ ਲੈਂਦੇ ਨੇ, ਤਾਂ ਇੱਕ ਵਾਰੀ ਵੀ ਨਾ ਖਾਣਾ, ਇਕੱਲੇ ਪਾਣੀ ਤੇ ਰਹਿਣਾ, ਉਹ ਜਿਹੜੀ ਉਹਦੀ ਤਪੱਸਿਆ, ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦੀ ਜਿਹੜੀ ਤਪੱਸਿਆ ਉਹ ਲਾਜ਼ਮੀ ਰੰਗ ਲੈ ਕੇ ਆਊਗੀ। ਅਸੀਂ ਉਹਨਾਂ ਦੀ ਜਿਹੜੀ ਇੱਛਾ ਹੈ, ਆਮ ਲੋਕਾਂ ਦੀ ਵੀ ਇੱਛਾ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰੇ ਜਾਣ, ਡੱਲੇਵਾਲ ਸਾਹਿਬ ਨਾਲ ਕੋਈ ਮਾੜੀ ਮੋਟੀ ਗੱਲ ਕੀਤੀ ਜਾਵੇ, ਉਹਦੀ ਸਿਹਤ ਦੇਖੀ ਜਾਵੇ। ਤਾਂ ਰਾਤ ਮੈਨੂੰ ਸੱਦ ਕੇ ਡੱਲੇਵਾਲ ਨੇ ਕਿਹਾ ਕਿ ਵੀ ਜੇ ਇੰਨਾ ਪੰਜਾਬੀਆਂ ਨੇ ਸਾਥ ਦਿੱਤਾ, ਮੈਂ ਇੰਨੇ ਲੋਕਾਂ ਨਾਲ ਤੁਸੀਂ ਪ੍ਰੋਗਰਾਮ ਬਣਾਓ ਖਨੌਰੀ, ਮੈਂ ਔਖਾ ਸੌਖਾ ਮੈਨੂੰ ਫੜ ਕੇ ਦੋ ਸ਼ਬਦ, ਮੈਂ ਉਹ ਲੋਕਾਂ ਦੇ ਚਿਹਰੇ ਭਾਫਣਾ ਚਾਹੁੰਦਾ, ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ। ਮੈਨੂੰ ਕਿਸੇ ਵੇਲੇ ਵੀ ਜੇ ਕੁਝ ਹੋ ਸਕਦਾ ਤਾਂ ਘੱਟੋ ਘੱਟ ਮੇਰੇ ਲੱਖਾਂ ਲੋਕਾਂ ਦੇ ਵਿੱਚ ਮੇਰੀ ਆਵਾਜ਼, ਮੇਰਾ ਸੁਨੇਹਾ ਜਾਣਾ ਚਾਹੀਦਾ। ਤਾਂ ਉਹ ਮੈਨੂੰ ਅਸੀਂ ਲੱਗਦਾ ਵੀ 4 ਜਨਵਰੀ ਨੂੰ ਸਾਰੇ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਲੋਕ ਸਾਡੇ ਸੁਣਦੇ ਨੇ, ਗਾਹਾਂ ਸ਼ੇਅਰ ਵੀ ਕਰਨ, ਘਰ ਘਰ ਇਹ ਗੱਲ ਜਾਵੇ ਕਿ 4 ਜਨਵਰੀ ਨੂੰ ਡੱਲੇਵਾਲ ਸਾਹਿਬ ਖੁਦ ਸਟੇਜ ਤੇ ਆ ਕੇ ਦੋ ਸ਼ਬਦ ਲਾਜ਼ਮੀ ਤੇ ਲੋਕਾਂ ਦੇ ਦਰਸ਼ਨ ਕਰਨਗੇ, ਜਿਹੜੇ ਉਹਨਾਂ ਲਈ 36 ਦਿਨਾਂ ਦੇ ਵਿੱਚ ਤੁਸੀਂ ਪਿੱਛੇ, ਚਾਹੇ ਉਹ ਕੈਂਡਲ ਮਾਰਚ ਹੋਵੇ, ਚਾਹੇ ਭੁੱਖ ਹੜਤਾਲਾਂ ਹੋਣ, ਚਾਹੇ ਪੰਜਾਬ ਬੰਦ ਹੋਵੇ, ਜਿੰਨੀਆਂ ਪ੍ਰੋਗਰਾਮ ਡੱਲੇਵਾਲ ਸਾਹਿਬ ਨਾਲ ਜੋੜ ਕੇ ਦਿੱਤੇ ਅਸੀਂ ਲੋਕਾਂ ਨੂੰ, ਵੱਧ ਚੜ੍ਹ ਕੇ ਦੂਜੀਆਂ ਸਟੇਟਾਂ ਦੇ ਵਿੱਚ ਹਿੱਸਾ ਪਾਇਆ।